ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਐਮਜੀ fashion ਬੁਟੀਕ ਵੱਲੋਂ। ਅੱਜ ਅਸੀਂ ਤੁਹਾਡੀ ਚੋਇਸ ਦੇ ਉੱਪਰ ਲੈ ਕੇ ਆਏ ਹਾਂ ਕਾਟਨ ਦੇ ਫੈਬਰਿਕ, ਜਿਸ ਦੇ ਨਾਲ ਮਲ ਕਾਟਨ, ਚੰਦੇਰੀ ਤੇ ਨਾਲ ਅਲੱਗ-ਅਲੱਗ ਫੈਬਰਿਕ ਦੇ ਦੁਪੱਟੇ ਹਨ। ਸਾਰੇ ਕੰਫਰਟੇਬਲ ਦੁਪੱਟੇ ਆ। ਜੇ ਤੁਸੀਂ ਇਹਨਾਂ ਫੈਬਰਿਕ ਨੂੰ ਬਾਏ ਕਰਨਾ ਚਾਹੁੰਦੇ ਹੋ ਤਾਂ ਸਕਰੀਨ ਤੇ ਆਪਣਾ WhatsApp number ਦਿੱਤਾ ਗਿਆ ਹੈ, ਉਸ ਦੇ ਰਾਹੀਂ ਆਰਡਰ ਦੇ ਸਕਦੇ ਆ। ਠੀਕ ਹੈ ਜੀ। ਜਿੰਨੇ ਵੀ ਸਾਡੇ ਕੋਲ ਕਾਟਨ ਦੇ ਫੈਬਰਿਕ ਦੇ ਵਿੱਚ ਜਿੰਨੇ ਵੀ ਕਲਰ ਅਵੇਲੇਬਲ ਆ, ਉਹ ਸਾਰੇ ਸਾਨੂੰ ਸਕਰੀਨ ਤੇ ਦਿਖਾਏ ਗਏ ਨੇ। ਪ੍ਰਾਈਜ਼ ਪੁੱਛਣਾ ਤਾਂ WhatsApp ਤੇ ਆਰਡਰ ਕਰਕੇ ਪੁੱਛ ਸਕਦੇ ਆ। ਠੀਕ ਹੈ ਜੀ। ਬਹੁਤ ਹੀ ਸੌਫਟ ਫੈਬਰਿਕ ਹੈ, ਬਹੁਤ ਹੀ new design ਨੇ। ਅਗਰ ਤੁਸੀਂ ਬਾਏ ਕਰਨਾ ਤਾਂ ਫਟਾਫਟ ਆਪਣੀ ਬੁਕਿੰਗ ਕਰਵਾ ਦਿਓ। ਹਾਂਜੀ, ਕਾਟਨ ਦੇ ਵਿੱਚ ਨਾ ਇੱਕ ਕਸਟਮਰ ਦੀ ਆਪਣੀ ਅੱਜ ਫੇਰ ਗੱਲ ਕਰ ਲੈਂਦੇ ਹਾਂ ਕਿ ਕਾਟਨ ਦੇ ਹੁੰਦਾ ਕਿ ਤੁਸੀਂ ਦੱਸੋ ਕਿ ਕਲਰ ਪੱਕੇ ਆ, ਹੈ ਨਾ, ਜਾਂ ਕੱਚੇ ਆ। ਦੇਖੋ ਜੀ, ਇਹ ਮਿੱਲ ਦਾ ਮਾਲ ਹੁੰਦਾ, ਇਹਦੇ ਵਿੱਚ ਕੋਈ ਵੀ ਪੱਕਾ ਜਾਂ ਕੱਚਾ, ਦੁਕਾਨਦਾਰ ਵੀ ਆਪਣੀ ਦੁਕਾਨ 'ਤੇ ਲਿਖ ਕੇ ਦੇ ਦਿੰਦੇ ਆ ਕਿ ਨੋ ਗਰੰਟੀ, ਹੈ ਨਾ। ਇਸ ਕਰਕੇ ਦੇਖੋ, ਉਹ ਉਸ ਬਾਰੇ ਕਿਸੇ ਨੂੰ ਵੀ ਨੌਲੇਜ ਨਹੀਂ ਹੈਗੀ ਕਿ ਇਹ ਕਲਰ ਪੱਕਾ ਆ ਕਿ ਇਹ ਕਲਰ ਕੱਚਾ ਆ। ਉਹ ਤਾਂ ਤੁਹਾਨੂੰ ਵਾਸ਼ ਤੋਂ ਬਾਅਦ ਹੀ ਪਤਾ ਲੱਗਣਾ ਆ ਕਿ ਇਹ ਪੱਕਾ ਆ ਜਾਂ ਕੱਚਾ ਆ। ਅਤੇ ਕਿਉਂਕਿ ਇਹਦੇ ਵਿੱਚ ਕਿਸੇ ਵੀ ਚੀਜ਼ ਦੀ ਆਪਾਂ ਕੋਈ ਹੋ ਸਕਦਾ ਕਿ ਕੋਈ ਫੈਬਰਿਕ ਆਪਾਂ ਬ੍ਰੈਂਡਡ ਲੈ ਲੈਂਦੇ ਹਾਂ, ਹੈ ਨਾ, ਬਹੁਤ ਵਧੀਆ ਫੈਬਰਿਕ ਲੈ ਲੈਂਦੇ ਹਾਂ, ਪਰ ਉਹ ਵੀ ਕਈ ਵਾਰ ਐਂ ਹੋ ਜਾਂਦਾ, ਵਾਸ਼ ਤੋਂ ਬਾਅਦ ਉਹਦਾ ਵੀ ਕਲਰ ਉੱਤਰ ਜਾਂਦਾ। ਕਈ ਵਾਰ ਆਪਣਾ ਸੌ ਡੇਢ ਸੌ ਦਾ ਕਾਟਨ ਦਾ ਸੂਟ ਹੁੰਦਾ, ਉਹਨੂੰ ਜਿੰਨਾ ਮਰਜ਼ੀ ਧੋ ਪਾ ਲਓ, ਉਹਦਾ ਵੀ ਕਲਰ ਨਹੀਂ ਉਤਰਦਾ, ਕਿਉਂਕਿ ਉਹਦੇ ਵਿੱਚ ਰੇਸ਼ੇ ਦੇ ਫਰਕ ਹੁੰਦਾ, ਹੈ ਨਾ। ਕਈ ਰੇਸ਼ਾ ਹੁੰਦਾ ਕਿ ਉਹ ਕਲਰ ਦੀ ਪਕੜ ਜ਼ਿਆਦਾ ਕਰ ਲੈਂਦਾ, ਕਈ ਰੇਸ਼ੇ ਹੁੰਦੇ ਆ ਜਿਹੜੇ ਕਲਰ ਦੀ ਪਕੜ ਨਹੀਂ ਕਰ ਸਕਦੇ ਹੈਗੇ। ਠੀਕ ਹੈ ਜੀ। ਵੀਡੀਓ ਪਸੰਦ ਆਵੇ ਤਾਂ ਵੱਧ ਤੋਂ ਵੱਧ ਲਾਈਕ ਐਂਡ ਸ਼ੇਅਰ ਕਰ ਦਿਓ।